ਮਾਤਾ ਜੀ, ਇਸ ਵੇਲੇ ਤਰਨਤਾਰਨ ਵਿੱਚ ਹਵਾ ਕਿਹਦੀ ਜ਼ਿਆਦੀ ਆ?
ਹਵਾ ਤਾਂ ਹੁਣ ਮਹਾਰਾਜ ਨੂੰ ਪਤਾ, ਜਦੋਂ ਕਿਸੇ ਨੇ ਜਾ ਕੇ ਕਿੱਥੇ ਬੀਂਡਾ ਨੱਪ ਦੇਣਾ, ਕਿਸੇ ਦੇ ਮਨ ਦਾ ਦਿਲ ਦਾ ਪਤਾ ਨਹੀਂ ਹੈਗਾ। ਉਹ ਮਾਲਕ ਨੂੰ ਪਤਾ ਹੈ, ਆਪੋ ਦੇ ਮਨ ਨੂੰ ਪਤਾ ਜਾਂ।
ਤੁਹਾਨੂੰ ਤਾਂ ਕਿਹਦਾ ਕਿਹਦਾ ਲੱਗਦਾ ਜੀ?
ਸਾਨੂੰ ਤੇ ਭਈ ਇਹਨਾਂ ਦਾ ਅਕਾਲੀਆਂ ਦਾ ਵੀ ਲੱਗਦਾ, ਸਾਰੇ ਆਪੋ ਆਪਦਾ ਭਾਸ਼ਾ ਤੇ ਆਪੋ ਆਪਦਾ ਦਿੰਦੇ ਆ।
ਕਦਾਂ ਅੰਕਲ ਜੀ, ਆ ਸੀਫ ਦੀ ਬਾਜੀ ਲੱਗੀ ਹੋਈ ਆ, ਪੱਤੇ ਪੁੱਤੇ ਵੰਡੇ ਆ, ਤੇ ਮੈਂ ਕਿਹਾ ਇੱਕ ਮਿੰਟ ਰੁਕ ਜਾਓ, ਇਹ ਠਹਿਰ ਕੇ ਖੇਡੀਓ।
ਠੀਕ ਹੈ ਜੀ।
ਬਾਬਾ ਜੀ, ਕਿੱਦਾਂ ਹਵਾ ਕਿਹਦੀ ਜ਼ਿਆਦੀ ਐ ਇਸ ਵੇਲੇ?
ਹਵਾ ਦੇ ਸਾਰੇ ਆਪੋ ਆਪਣਾ ਜ਼ੋਰ ਲਾਉਣ ਦੇ ਨੇ ਤੇ ਬਾਕੀ ਵੋਟਾਂ ਦੇ ਜਿਹੜੀਆਂ ਜਿੱਥੇ ਕਿਸੇ ਨੇ ਪਾਉਣੀ ਆ, ਉੱਥੇ ਪਾਉਣੀ ਆ।
ਭਾਜੀ, ਮੁਕਾਬਲਾ ਸਾਰੇ ਬੰਨੇ ਸਾਰਿਆਂ ਦਾ ਹੈਗਾ, ਪਰ ਦੱਸ ਨਹੀਂ ਸਕਦੇ ਵੀ ਕਿਹਦਾ ਹੈ। ਇਹ ਕਿਹਦਾ 14 ਨੂੰ ਲੱਗੇਗਾ ਪਤਾ ਵੀ ਕਿਹੜਾ ਸੀਟ ਕੱਢਦਾ ਹੈ।
ਮਤਲਬ ਕੰਮ ਫਸਿਆ ਪਿਆ।
ਕੰਮ ਪੂਰਾ ਫਸਿਆ ਪਿਆ ਜੀ।
ਤੂੰ ਦੱਸ ਬਈ।
ਮੇਰੀ ਵੋਟ ਹੀ ਨਹੀਂ ਬਣੀ ਹਾਲੇ ਤੇ।
ਚੰਨੀ ਦਾ ਜ਼ੋਰ ਹੈ ਇੱਥੇ ਤੇ।
ਚੰਨੀ ਤੇ ਖੜਾ ਹੀ ਨਹੀਂ ਜੀ।
ਉਹ ਕਾਂਗਰਸ ਵਾਲੇ ਆਓ।
ਮੁਕਾਬਲੇ ਜਿਹੜੇ ਕੁੰਡ ਜਿਨ੍ਹਾਂ ਨੂੰ ਕਹਿੰਦੇ ਨਾ, ਕੁੰਡ ਪੂਰੇ ਫਸੇ ਆ, ਉਹ ਇਹਨਾਂ ਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਧਰੋਂ ਹਰਮੀਤ।
ਠੀਕ ਹੈ, ਤੇ ਇਸ ਵੇਲੇ ਜਿੱਦਾਂ ਮਤਲਬ ਕਾਂਗਰਸ ਤੇ ਅਕਾਲੀ ਦਲ ਦਾ ਇੱਧਰ ਕਿੱਦਾਂ ਹਿਸਾਬ ਕਿਤਾਬ?
ਅਕਾਲੀ ਵੀ ਜ਼ੋਰ ਲਾਈ ਜਾਂਦੇ, ਕਾਂਗਰਸ ਵੀ ਲਾਈ ਜਾਂਦੀ ਆ, ਇਹ ਤਾਂ ਆਪੋ ਆਪਣੇ ਹੀ ਆ। ਤੇ ਬਾਕੀ 11, 12, 13 ਤਰੀਕ ਨੂੰ ਕੱਟੀ ਕੱਟਾ ਨਿਕਲ ਹੀ ਹੋਣਾ ਜੋ।
ਕੱਟੀ ਕੱਟਾ ਉਦਣ ਨਿਕਲਣਾ, ਬਾਬੇ ਦੀ ਗੱਲ ਸਿਆਣੀ ਆ ਬਈ, ਕੱਟੀ ਕੱਟਾ ਅਸਲੀ ਉਦਣ ਨਿਕਲਣਾ। ਉਹ ਮਾਤਾ ਵੀ ਲੱਗਦਾ ਆਪਣੀ ਪੋਤੀ ਦੀ ਗੁੱਤ ਗਾਉਂਦੀ ਆ, ਦੇਖੋ ਆ ਗੁੱਤ ਗਾਉਂਦੀ ਮਾਤਾ। ਮਾਤਾ ਨੂੰ ਪੁੱਛਦੇ, ਮਾਤਾ ਜੀ, ਤਰਨਤਾਰਨ ਵਿੱਚ ਇਸ ਵੇਲੇ ਤੁਹਾਨੂੰ ਕਿਹਦਾ ਲੱਗਦਾ ਵੀ ਜ਼ੋਰ ਜ਼ਿਆਦਾ ਆ?
ਸਾਨੂੰ ਤੱਕੜੀ ਵਾਲਿਆਂ ਦਾ ਜ਼ੋਰ ਜ਼ਿਆਦਾ ਲੱਗਦਾ ਏ।
ਮਤਲਬ ਇੱਧਰ ਤੁਸੀਂ ਝਬਾਲ ਵਿੱਚ ਕਹਿੰਦੇ?
ਹਾਂਜੀ, ਅਸੀਂ ਖੱਚ ਬਾਲ ਚ ਆ।
ਹੋਰ ਕੌਣ ਕੌਣ ਜਿੱਦਾਂ ਮੁਕਾਬਲੇ ਵਿੱਚ ਲੱਗਦਾ ਜੀ?
ਹੋਰ ਤੇ ਸਾਰਾ ਵੇ ਵਾਧੂ ਆਉਂਦੇ ਆ, ਹੋਰ ਤੇ ਹੁਣ ਵਾਧੂ ਤੁਰੇ ਫਿਰਦੇ ਆ, ਤੇ ਹੋਰ ਦਾ ਤੇ ਜ਼ੋਰ ਨਹੀਂ ਇੰਨਾ ਜ਼ਿਆਦਾ ਜਿੰਨਾ ਤੱਕੜੀ ਵਾਲਿਆਂ ਦਾ।